ਪ੍ਰਕਾਸ਼ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਹੈੱਡ ਗ੍ਰੰਥੀ ਥਾਪ ਕੇ ਤੇ ਪਹਿਲਾ ਪ੍ਰਕਾਸ਼ ਕਰਵਾਇਆ ਸੀ। ਉਸੇ ਤਰ੍ਹਾਂ ਅੱਜ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਤੋਂ ਨਗਰ ਕੀਰਤਨ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋਇਆ, ਜੋ ਪੜਾਅ ਦਰ ਪੜਾਅ ਹੁੰਦਾ ਹੋਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਜਾ ਕੇ ਸੰਪੰਨ ਹੋਵੇਗਾ। ਸਮੁੱਚੀਆਂ ਸੰਗਤਾਂ ਨੂੰ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸ਼ਹਿਰ ਵਾਸੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਬੇਅੰਤ ਬੇਅੰਤ ਵਧਾਈਆਂ। ਨਗਰ ਕੀਰਤਨ ਵਿੱਚ ਆਈ ਸੰਗਤ ਨੂੰ ਕੋਟਨ ਕੋਟਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿੰਨੀਆਂ ਕੁ ਰੌਣਕਾਂ ਰਹੀਆਂ ਬਾਜ਼ਾਰ ਦਾ ਨਗਰ ਕੀਰਤਨ?
ਤੁਸੀਂ ਦੇਖ ਹੀ ਸਕਦੇ ਹੋ ਬਾਜ਼ਾਰ ਦੇ ਵਿੱਚ ਜੋ ਰੌਣਕਾਂ। ਮਹਾਰਾਜ ਇਹ ਆਪ ਹੀ ਸੇਵਾ ਸਾਰਿਆਂ ਕੋਲ ਲੈਂਦੇ ਨੇ, ਇਹ ਕੋਈ ਆਪ ਨਹੀਂ ਕਰਦਾ ਸੇਵਾ, ਮਹਾਰਾਜ ਆਪ ਸੇਵਾ ਲੈਂਦੇ ਨੇ। ਇਹ ਮਹਾਰਾਜ ਸਾਡੇ ਕੋਲ ਇਸ ਤਰ੍ਹਾਂ ਹੀ ਹਰ ਸਾਲ ਸੇਵਾ ਲੈਂਦੇ ਰਹਿਣ ਤੇ ਅਸੀਂ ਇਸੇ ਸਾਲ ਹਰ ਤਰ੍ਹਾਂ ਮਹਾਰਾਜ ਦੀ ਸੇਵਾ ਕਰਦੇ ਰਹੀਏ। ਇਹ ਨੇ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ, ਜਿਹਦੇ ਅੱਜ 420 ਸਾਲ ਹੋ ਗਏ ਨੇ। ਮਹਾਰਾਜ ਦੀ ਅਪਾਰ ਅਪਾਰ ਕਿਰਪਾ ਦੇ ਨਾਲ ਅੱਜ ਵੀ ਬਹੁਤ ਸੋਹਣਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ। ਬੇਅੰਤ ਬੇਅੰਤ ਸੰਗਤਾਂ, ਰਸਤੇ ਦੇ ਵਿੱਚ ਤਿਲ ਸੁੱਟਣ ਦੀ ਜਗ੍ਹਾ ਨਹੀਂ ਹੈਗੀ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੱਜ ਪ੍ਰਕਾਸ਼ ਦਿਹਾੜਾ ਸਾਰੇ ਸੰਸਾਰ 'ਚ ਜਿੱਥੇ ਜਿੱਥੇ ਸਿੱਖ ਨਾਮ ਲੇਵਾ ਹੈਗੇ ਨੇ ਮਨਾਇਆ ਜਾ ਰਿਹਾ। ਅੱਜ ਇਸ ਵੇਲੇ 9 ਤੋਂ 12 ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਜਲੌ ਸਜਾਏ ਜਾਣਗੇ। ਸ਼ਾਮ ਨੂੰ 7 ਵਜੇ ਆਤਿਸ਼ਬਾਜ਼ੀ ਤੇ ਦੀਪਮਾਲਾ ਹੋਵੇਗੀ। ਪਾਤਸ਼ਾਹ ਆਪਣੀ ਕਿਰਪਾ ਸਾਰੀ ਸੰਗਤ ਤੇ ਬਣਾਈ ਰੱਖਣ, ਆਪਣੀਆਂ ਮਿਹਰਾਂ ਬਖਸ਼ਣੀਆਂ ਚਾਹੀਦੀਆਂ। ਇਹ ਸਾਰੀ ਬਾਬਾ ਦੀਪ ਸਿੰਘ ਕਲੋਨੀ ਹੋਰ ਪ੍ਰੇਮੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਛਬੀਲਾਂ ਲੱਗਦੀਆਂ ਨੇ, ਲੰਗਰ ਲੱਗਦੇ, ਮਠਿਆਈਆਂ ਲੱਗਦੀਆਂ ਨੇ। ਇਸੇ ਤਰ੍ਹਾਂ ਹੀ ਸਾਰੇ ਨੂੰ ਦਾਤਾ ਉੱਦਮ ਬਲ ਬਖਸ਼ੀ ਰੱਖੇ, ਇਸੇ ਤਰ੍ਹਾਂ ਹੀ ਸਾਰੇ ਕੋਲ ਸੇਵਾ ਆਪ ਲੈਂਦੇ ਰਹਿਣ। ਮਹਾਰਾਜ ਸਰਬੱਤ ਦਾ ਭਲਾ ਕਰੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਪਾਤਸ਼ਾਹ ਬਖਸ਼ਿਸ਼ ਕਰੇ। ਭੁੱਲਾਂ ਚੁੱਕਾਂ ਦੀ ਮਾਫੀ ਦੇ ਦੇਣੀ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮੇਰਾ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਸ਼ਬਦ ਚੌਂਕੀ ਜਥਾ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਭ ਨੂੰ ਨਾਮਦਾਨ, ਅੰਮ੍ਰਿਤ ਵੇਲਾ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਹਿਲੇ ਪ੍ਰਕਾਸ਼ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ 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 ਵਧਾਈ ਹੋਵੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਆਓ ਪੂਰੀ ਸਿੱਖੀ ਨਾਲ ਜੁੜੋ, ਵਾਹਿਗੁਰੂ ਜੀ ਕਿਰਪਾ ਕਰੋ, ਸਾਰੀ ਸੰਗਤ ਆਣ ਕੇ ਨਗਰੀ ਵਿੱਚ ਹਾਜ਼ਰੀ ਭਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦੀ ਸਮੂਹ ਸਾਧ ਸੰਗਤ ਨੂੰ ਸੇਵਕ ਜਥਾ ਪਾਲਕੀ ਸਾਹਿਬ ਝਾੜੂ ਵਾਲਿਆਂ ਵੱਲੋਂ ਲੱਖ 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 ਵਧਾਈ ਹੋਵੇ, ਲੱਖ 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 ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਮਹਾਰਾਜ ਜੀ, ਬਹੁਤ ਵਧੀਆ ਲੱਗ ਰਿਹਾ। ਹਾਂਜੀ।
ਕਿੰਨੇ ਸਾਲਾਂ ਤੋਂ ਆ ਰਹੇ ਆ?
ਸਾਨੂੰ ਹੋ ਗਏ 15-20 ਸਾਲ ਆਉਂਦਿਆਂ। ਹਾਂਜੀ।
ਤੇ ਕੀ ਬੇਨਤੀ ਕੀਤੀ ਅੱਜ?
ਹਾਂਜੀ।
ਕੀ ਅਰਦਾਸ ਬੇਨਤੀ ਕੀਤੀ?
ਅਰਦਾਸ ਬਾਬਾ ਜੀ ਮਹਾਰਾਜ ਸਾਰੀ ਸੰਗਤ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਹਾਂਜੀ।
ਵਾਹਿਗੁਰੂ ਸਾਰੀ ਸੰਗਤ ਨੂੰ ਆਪਣੇ ਚਰਨਾਂ ਨਾਲ ਲਾਈ ਰੱਖੇ, ਤੰਦਰੁਸਤੀ ਬਖਸ਼ੇ।
ਸਭ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰਿਆਂ ਨੂੰ ਕਿ ਬਹੁਤ ਹੁੰਮ ਹੁਮਾ ਕੇ ਵਧਾਈਆਂ ਹੋਣ, ਲੱਖ ਲੱਖ।
ਕੀ ਕੀ ਅਰਦਾਸ ਕੀਤੀ ਅੱਜ?
ਮਹਾਰਾਜ ਦੇ ਅਗਾੜੀ ਇਹੋ ਅਰਦਾਸ ਕੀਤੀ ਹੈ, ਸਿੱਖੀ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ, ਇਸੇ ਤਰ੍ਹਾਂ ਖੁਸ਼ੀਆਂ ਮਾਣਦੀ ਰਵੇ।
ਕਿੰਨਾ ਕੁ ਉਤਸ਼ਾਹ ਸੰਗਤਾਂ ਦੇ, ਉਤਸ਼ਾਹ ਕਿੰਨਾ ਕੁ?
ਬਹੁਤ ਜ਼ਿਆਦਾ ਸੰਗਤਾਂ ਦੇ ਉਤਸ਼ਾਹ ਵਾਲੀ ਸੇਵਾ ਗੁਰੂ ਭਾਵਨਾ ਦੇ ਨਾਲ ਕਰਦੀ ਜਾ ਰਹੀ ਹੈ।
ਪ੍ਰਕਾਸ਼ ਉਤਸਵ ਹੈ, ਪਹਿਲਾ ਪ੍ਰਕਾਸ਼ ਉਤਸਵ। ਗੁਰਬਾਣੀ ਨੂੰ ਇਕੱਤਰ ਕਰਕੇ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਦੇ ਸੀਸ ਤੇ ਪੋਥੀ ਸਾਹਿਬ ਟਿਕਾ ਕੇ ਆਪ ਚੌਰ ਕਰਕੇ ਔਰ 1604 ਈਸਵੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੀਤਾ ਸੀ। ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਨੂੰ ਥਾਪਿਆ ਸੀ। ਔਰ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਸ਼ਬਦ ਨਾਲ ਜੁੜੋ, ਗੁਰੂ ਨਾਲ ਜੁੜੋ, ਬਾਣੀ ਨਾਲ ਜੁੜੋ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਔਰ ਦੰਭੀ ਪਖੰਡੀ ਗੁਰੂ ਜਿਹੜੇ ਆ, ਦੇਹਧਾਰੀ ਗੁਰੂ ਮਲ ਮੂਤਰ ਦੇ ਮਾਰੇ ਹੋਏ ਲੋਕਾਂ ਨੂੰ ਖਾਲਸਾ ਪੰਥ ਕਦੇ ਸਿਰ ਨਾ ਝੁਕਾਵੇ, ਸ਼ਬਦ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੰਨੇ। ਮੈਂ ਸਾਰੇ ਸੰਸਾਰ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਸਾਂਝੀਵਾਲਤਾ ਦਾ ਗ੍ਰੰਥ ਹੈ, ਇਕੱਲਾ ਸਿੱਖਾਂ ਦਾ ਨਹੀਂ, ਸਭੇ ਸਾਂਝੀਵਾਲਤ ਦਾ ਇਹਨੂੰ। ਉਹ ਕਿਸੇ ਨਾ ਦਿਸੇ ਬਾਹਰਾ ਜੀਉ, ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਔਰ ਜੇ ਸੰਸਾਰ ਦੇ ਲੋਕਾਂ ਨੂੰ ਕੋਈ ਗਵਾਹੀ ਦੇ ਸਕਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਕਦੇ ਆ। ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਪਰ ਸੰਸਾਰ ਨੂੰ ਅੱਜ ਗਵਾਹੀ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ।
ਮੈਂ ਬਤੌਰ ਪ੍ਰਿੰਸੀਪਲ ਗੁਰੂ ਰਾਮਦਾਸ ਸਕੂਲ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜੋ ਨਗਰ ਕੀਰਤਨ ਚੱਲ ਰਿਹਾ ਹੈ, ਸਮੂਹ ਮੇਰੇ ਵੱਲੋਂ, ਸਟਾਫ ਵੱਲੋਂ ਤੇ ਵਿਦਿਆਰਥੀਆਂ ਵੱਲੋਂ ਸਮੂਹ ਸੰਗਤ ਨੂੰ ਕੋਟ ਐਂਡ ਕੋਟ ਵਧਾਈ, ਕੋਟ ਐਂਡ ਕੋਟ ਵਧਾਈ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਘਰ ਨਾਲ ਜੁੜੋ ਤੇ ਖੁਸ਼ੀਆਂ ਹਾਸਲ ਕਰੋ।
ਕਿੰਨੀਆਂ ਕੁ ਰੌਣਕਾਂ ਨੇ?
ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਹੈ, ਹਰ ਸਾਲ ਹੀ ਹੁੰਦਾ, ਹਰ ਸਾਲ ਇਕੱਠ 'ਚ ਵਾਧਾ ਹੀ ਹੋ ਰਿਹਾ। ਇਹੀ ਹੈ ਕਿ ਸਮੂਹ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨ ਦੀ ਕਿਰਪਾਲਤਾ ਕਰੇ ਤਾਂ ਕਿ ਆਪਣੀ ਜ਼ਿੰਦਗੀ ਵਿੱਚ ਸਫਲਤਾ ਹਾਸਲ
ਗੁਰਬਾਣੀ ਜਹਾਜ਼ ਪਾਇਆ। ਐਸੇ ਮਹਾਨ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਨੂੰ ਪੋਥੀਆਂ ਦੇ ਰੂਪ ਵਿੱਚ ਸਤਿਗੁਰੂ ਜੀ ਨੇ ਗੋਇੰਦਵਾਲ ਤੋਂ ਪੋਥੀਆਂ ਲਿਆਂਦੀਆਂ ਅਤੇ ਅੱਜ ਜੋ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੀੜ ਬੱਧੀ ਗਈ ਤੇ ਅੱਜ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ ਬਣਾ। ਐਸੇ ਮਹਾਨ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਨ ਸਥਾਨ ਗੁਰਦੁਆਰਾ ਸ੍ਰੀ ਰਾਮਸਰ ਤੋਂ ਨਗਰ ਕੀਰਤਨ ਆਰੰਭ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇਗਾ। ਸਰਬੱਤ ਸੰਗਤਾਂ ਨੂੰ ਦਾਸ ਦੇ ਜਥੇ ਵੱਲੋਂ, ਕਮਿਸ਼ਨਰੀ ਜਥੇ ਵੱਲੋਂ ਲੱਖ ਲੱਖ ਵਧਾਈਆਂ ਹੋਣ। ਅੰਮ੍ਰਿਤ ਛਕੋ, ਬਾਣੀ ਬਾਣੀ ਸੇਵਾ ਸਿਮਰਨ ਨਾਲ ਜੁੜੋ, ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਕਿਉਂਕਿ ਦੇਹਧਾਰੀ ਪਖੰਡੀਆਂ ਨਾਲ ਜੁੜੋ, ਕਿਉਂਕਿ ਦੇਹਧਾਰੀ ਆਪਣੇ ਨਾਲ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਦੀ ਗੱਲ ਕੀਤੀ, ਦੇਹਧਾਰੀਆਂ ਤੋਂ ਪਰਾਂ ਹਟਾ ਕੇ ਸਤਿਗੁਰੂ ਜੀ ਨੇ ਸ਼ਬਦ ਨਾਲ ਜੁੜਿਆ। ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਗੁਰੂ ਸਾਹਿਬ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਜੀ ਬਾਣੀ, ਕਿਉਂਕਿ ਸਤ ਗਿਣਤੀ ਸਤਿਗੁਰ ਦੀ ਬਾਣੀ, ਜ਼ਿੰਦਗੀ ਜਿਵੇਂ ਬੁਲਬੁਲਾ ਪਾਣੀ, ਇਹ ਨਾ ਹੁੰਦਾ ਸਮਝ ਕਿਸੇ ਨੂੰ ਜਗਤ ਝਮੇਲਾ ਓ ਬੰਦਿਆ ਤੂੰ ਇਸ ਦਾ ਖੱਟ ਲਾ ਮਿਲਿਆ ਜਨਮ ਸਮੇਲਾ। ਜ਼ਿੰਦਗੀ ਪੈਂਡਾ ਕੱਢਦੀ ਜਾਵੇ ਵਾਂਗ ਜਹਾਜ਼ਾਂ ਦੇ, ਇਸ ਧਰਤੀ ਤੋਂ ਤੁਰ ਗਏ ਨੇ ਮਈ ਕਈ ਮਾਲਕ ਤਾਜਾਂ ਦੇ। ਮਾਰ ਚੌਂਕੜਾ ਸੱਚੇ ਰੱਬ ਦਾ ਨਾਮ ਧਿਆਲੂ, ਸੇਵਾ ਸਿਮਰਨ ਕਰਕੇ ਜੀਵਨ ਸਫਲ ਬਣਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।